ਪਹਿਲੇ ਜੇਲ੍ਹ ਰਹਿ ਕੇ ਆ ਚੁੱਕਿਆ। ਤਾਂ ਪੁਲਿਸ ਵੱਲੋਂ ਬਹੁਤ ਵਧੀਆ ਸਹਿਯੋਗ ਮਿਲਿਆ। ਉਹਦਾ ਪਰਿਵਾਰ ਵੀ ਆਇਆ, ਉਹਨਾਂ ਤੋਂ ਪੁੱਛਤਾਛ ਕੀਤੀ ਗਈ ਪੁਲਿਸ ਵੱਲੋਂ, ਤਾਂ ਉਹਨਾਂ ਨੇ ਦੱਸਿਆ ਕਿ ਇਹ ਦਿਮਾਗੀ ਤੌਰ ਤੇ ਅਪਸੈਟ ਹੈ, ਬਹੁਤ ਜ਼ਿਆਦਾ ਜਿਹੜਾ ਨਸ਼ਾ ਕਰਦਾ ਹੈ। ਤਾਂ ਵਧੇਰੀ ਜਾਣਕਾਰੀ ਇਹੀ ਸੀ ਵੀ ਇਸ ਰੋਡ ਦੇ ਉੱਪਰ ਮੈਂ ਖੜਾ ਜਿੱਥੇ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਜੈ ਸ਼੍ਰੀ ਰਾਮ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਬੂਟਾ ਸਿੰਘ ਸਹੋਤਾ। ਰਾਤ ਜਿਸ ਘਟਨਾ ਹੋਈ ਹੈ, ਇੱਕ ਘਟਨਾ ਹੋਈ ਹੈ, ਇੱਕ ਬੱਚੀ ਨੂੰ ਇੱਕ ਵਿਅਕਤੀ ਵੱਲੋਂ ਉਠਾ ਲਿਆ ਜਾਂਦਾ ਹੈ ਔਰ ਮੌਕੇ ਤੋਂ ਉਹਦੇ ਪਰਿਵਾਰ ਵੱਲੋਂ ਛੁਡਾ ਲਿਆ ਜਾਂਦਾ ਹੈ। ਅਸੀਂ ਉਸ ਲੋਕੇਸ਼ਨ ਤੇ ਖੜੇ ਹਾਂ ਜਿੱਥੇ ਇਹ ਘਟਨਾ ਨੂੰ ਉਸ ਵਿਅਕਤੀ ਵੱਲੋਂ ਅੰਜਾਮ ਦਿੱਤਾ ਗਿਆ ਹੈ। ਹਾਲਾਂਕਿ ਉਸ ਨੂੰ ਪੁਲਿਸ ਨੇ ਅਰੈਸਟ ਕੀਤਾ ਹੈ, ਪੁਲਿਸ ਨੇ ਪੁੱਛਤਾਛ ਵੀ ਕੀਤੀ ਹੈ। ਉਹ ਵਿਅਕਤੀ ਅਪਸੈਟ ਸੀ ਦਿਮਾਗ ਤੋਂ ਜਾਂ ਕਿਵੇਂ ABC, ਉਸ ਚੀਜ਼ ਦਾ ਨਹੀਂ ਪਤਾ, ਲੇਕਿਨ ਤੁਹਾਨੂੰ ਵਧੇਰੀ ਜਾਣਕਾਰੀ ਦੇ ਦਈਏ। ਅਸੀਂ ਇਸ ਟਾਈਮ ਬਾਰਡਰ ਰੋਡ ਦੇ ਉੱਤੇ ਖੜੇ ਹਾਂ ਜਿੱਥੇ ਇਹ ਢਾਬਾ ਸਥਿਤ ਹੈ। ਢਾਬੇ ਦੇ ਉੱਪਰੋਂ ਸਬਜ਼ੀ ਜਿਹੜੀ ਹੈ ਮੈਂ ਖੁਦ ਲੈ ਰਿਹਾ ਸੀ। ਇਹ ਘਟਨਾ ਕਿਸੇ ਹੋਰ ਨਾਲ ਨਹੀਂ, ਇਹ ਮੇਰੇ ਖੁਦ ਨਾਲ ਹੋਈ ਹੈ। ਤਾਂ ਮੈਂ ਕਹੂੰਗਾ ਜੀ, ਦੇਖੋ, ਬੱਚੇ ਸਾਰਿਆਂ ਦੇ ਸਾਂਝੇ ਨੇ। ਮੇਰੀ ਬੇਟੀ ਨਹੀਂ, ਉਹ ਫਾਜ਼ਿਲਕਾ ਦੀ ਬੇਟੀ ਸੀ ਜਿਸ ਦੇ ਨਾਲ ਇਹ ਘਟਨਾ ਹੋਈ ਹੈ। ਤਾਂ ਮੈਂ ਇਹੀ ਮੈਸੇਜ ਤੁਹਾਨੂੰ ਦੇਣਾ ਚਾਹੁੰਦਾ ਵੀ ਆਪਣੇ ਬੱਚਿਆਂ ਨੂੰ ਪੂਰਾ ਪੂਰਾ ਸਤਰਕ ਹੋ ਕੇ ਜਿਹੜਾ ਹੈ ਸਾਵਧਾਨ ਹੋ ਜਾਓ। ਇਹੋ ਜਿਹੀਆਂ ਘਟਨਾਵਾਂ ਨੂੰ ਲਗਾਤਾਰ ਅੰਜਾਮ ਦੇਣ ਵਾਸਤੇ ਜਿਹੜਾ ਹੈ ਇਹ ਸ਼ਾਤਰ ਵਿਅਕਤੀ ਪੈਦਾ ਹੋ ਗਏ ਨੇ ਤੇ ਇਹਨਾਂ ਨੂੰ ਆਪਾਂ ਕਿਵੇਂ ਨੱਥ ਪਾਉਣੀ ਹੈ, ਤਾਂ ਸਮਾਜ ਦੇ ਵਿੱਚ ਜਿਹੜਾ ਹੈ ਇਸ ਤਰ੍ਹਾਂ ਦੀ ਗੰਦਗੀ ਨਾ ਫੈਲੇ। ਤਾਂ ਇਹ ਬਾਰਡਰ ਰੋਡ ਹੈ ਜਿੱਥੇ ਉਸ ਵਿਅਕਤੀ ਦੇ ਵੱਲੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਉਸ ਵਿਅਕਤੀ ਨਾਲ ਜਿਹੜੀ ਪੁੱਛਤਾਛ ਕੀਤੀ ਗਈ, ਉਸ ਵਿਅਕਤੀ ਵੱਲੋਂ ਦੱਸਿਆ ਗਿਆ ਕਿ ਉਹ ਮਖੂ ਦਾ ਰਹਿਣ ਵਾਲਾ ਹੈ। ਇੱਥੇ ਉਹਦੀ ਸਿਸਟਰ ਆਲਮਸ਼ਾਹ ਪਿੰਡ ਵਿਆਹੀ ਹੈ, ਤਾਂ ਉਹ ਇੱਥੇ ਬਾਰਡਰ ਰੋਡ ਦੇ ਉੱਤੇ ਨਸ਼ਾ ਲੈਣ ਆਇਆ ਸੀ ਤਾਂ ਕਿ ਉਹ ਚਿੱਟੇ ਦਾ ਸੇਵਨ ਕਰਦਾ ਸੀਗਾ। ਤਾਂ ਇਸ ਲੋਕੇਸ਼ਨ ਦੇ ਉੱਪਰ ਮੈਂ ਖੜਾ ਸੀ, ਮੇਰੀ ਬੇਟੀ ਮੇਰੇ ਕੋਲੇ ਖੜੀ ਸੀ, ਮੈਂ ਸਬਜ਼ੀ ਲੈ ਰਿਹਾ ਸੀ, ਤਾਂ ਉਸ ਵਿਅਕਤੀ ਵੱਲੋਂ ਮੇਰੀ ਬੇਟੀ ਦਾ ਹੱਥ ਪਕੜ ਲਿਆ ਜਾਂਦਾ ਹੈ। ਸਿਰਫ 4 ਸਾਲ ਦੀ ਬੇਟੀ ਹੈ, ਹਾਂ, ਤੁਹਾਡੀ ਆਪਣੀ ਬੇਟੀ ਹੈ, ਇਸ ਫਾਜ਼ਿਲਕਾ ਦੀ ਬੇਟੀ ਹੈ। ਤਾਂ ਮੇਰਾ ਮਕਸਦ ਇਹੀ ਮੈਸੇਜ ਦੇਣ ਦਾ ਹੈਗਾ ਕਿ ਆਪਣੇ ਬੱਚਿਆਂ ਨੂੰ ਘਰੋਂ ਬਾਹਰ ਨਾ ਜਾਣ ਦਿਓ, ਆਪਣੇ ਬੱਚਿਆਂ ਨੂੰ ਪੂਰਾ ਧਿਆਨ ਰੱਖੋ, ਆਪਣੇ ਬੱਚਿਆਂ ਦਾ ਪੂਰਾ ਧਿਆਨ ਰੱਖੋ।
ਉਹਨਾਂ ਦੀ ਦੇਖਭਾਲ ਕਰਨਾ ਆਪਣਾ ਫਰਜ਼ ਹੈ, ਮਾਂ-ਬਾਪ ਦਾ ਫਰਜ਼ ਹੈ। ਆਪਾਂ ਗੱਲ ਕਰੀਏ ਤਾਂ ਮੈਂ ਉਸ ਟਾਈਮ ਤੇ ਮੌਕੇ ਤੇ ਇੱਥੇ ਨਾ ਹੁੰਦਾ, ਉਹ ਵਿਅਕਤੀ ਇੱਥੋਂ ਉਹਨੂੰ ਪਕੜ ਕੇ ਲੈ ਜਾਂਦਾ, ਕੋਈ ਗਲਤ ਘਟਨਾ ਨੂੰ ਅੰਜਾਮ ਦਿੰਦਾ। ਇਸ ਤਰ੍ਹਾਂ ਦੀ ਗੰਦਗੀ ਫਾਜ਼ਿਲਕਾ ਦੇ ਵਿੱਚ ਨਹੀਂ, ਪੂਰੇ ਸਮਾਜ ਦੇ ਵਿੱਚ ਫੈਲੀ ਹੋਈ ਹੈ, ਤੇ ਇਸ ਨੂੰ ਕਿਵੇਂ ਆਪਾਂ ਨੱਥ ਪਾਉਣੀ ਹੈ, ਮੈਨੂੰ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਮੈਂ ਇਹੀ ਬੇਨਤੀ ਵਾਰ-ਵਾਰ ਕਰ ਰਿਹਾ, ਆਪਣੇ ਬੱਚਿਆਂ ਦਾ ਧਿਆਨ ਆਪਾਂ ਖੁਦ ਰੱਖਣਾ ਹੈ, ਸਤਰਕ ਹੋ ਕੇ ਰਹਿਣਾ ਹੈ। ਆਪਣੇ ਬੱਚਿਆਂ ਦਾ ਧਿਆਨ ਰੱਖੋ, ਘਰੋਂ ਬਾਹਰ ਨਾ ਜਾਣ ਦਿਓ। ਜਿਸ ਤਰ੍ਹਾਂ ਮੇਰੇ ਨਾਲ ਹੋਈ ਹੈ, ਮੇਰੀ ਬੇਟੀ ਨੂੰ ਚੱਕ ਕੇ ਲੈ ਕੇ ਜਾ ਰਿਹਾ ਸੀ, ਮੈਂ ਤਾਂ ਮੌਕੇ ਤੇ ਛੁਡਾ ਲਿਆ। ਜੇਕਰ ਕੋਈ ਹੋਰ ਵਿਅਕਤੀ ਹੁੰਦਾ, ਮੌਕੇ ਤੇ ਨਾ ਹੁੰਦਾ, ਉਹਦਾ ਬੱਚਾ ਚੁੱਕ ਕੇ ਲੈ ਜਾਂਦਾ, ਇਹ ਵਿਅਕਤੀ ਕੀ ਕਰਦਾ ਅੱਗੇ ਜਾ ਕੇ, ਉਹ ਨਹੀਂ ਪਤਾ। ਲੇਕਿਨ ਇਸ ਤਰ੍ਹਾਂ ਦਾ ਸਮਾਜ ਦੇ ਵਿੱਚ ਗੰਦ ਆਪਾਂ ਖਤਮ ਕਰੀਏ। ਤਾਂ ਮੇਰੀ ਇਹੀ ਵਾਰੀ-ਵਾਰੀ ਬੇਨਤੀ ਮੈਂ ਕਰਦਾ ਵੀ ਤੁਸੀਂ ਮੇਰਾ ਸਹਿਯੋਗ ਦਿਓ, ਇਸ ਆਵਾਜ਼ ਨੂੰ ਉੱਪਰ ਚੱਕੋ ਤਾਂ ਕਿ ਇਸ ਤਰ੍ਹਾਂ ਦੀ ਗੰਦਗੀ ਨਾ ਫੈਲੇ। ਪੁਲਿਸ ਨੇ ਬੜਾ ਵਧੀਆ ਸਹਿਯੋਗ ਦਿੱਤਾ ਹੈ, ਪ੍ਰਸ਼ਾਸਨ ਨੇ ਬੜਾ ਵਧੀਆ ਸਹਿਯੋਗ ਦਿੱਤਾ ਹੈ। ਮੌਕੇ ਤੋਂ ਉਸ ਵਿਅਕਤੀ ਨੂੰ ਅਰੈਸਟ ਕੀਤਾ, ਪੁੱਛਤਾਛ ਕੀਤੀ, ਉਹਦਾ ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਗਿਆ। ਉਹ ਵਿਅਕਤੀ ਪਹਿਲੇ ਜੇਲ੍ਹ ਰਹਿ ਕੇ ਆ ਚੁੱਕਿਆ, ਤਾਂ ਪੁਲਿਸ ਵੱਲੋਂ ਬਹੁਤ ਵਧੀਆ ਸਹਿਯੋਗ ਮਿਲਿਆ। ਉਹਦਾ ਪਰਿਵਾਰ ਵੀ ਆਇਆ, ਉਹਨਾਂ ਤੋਂ ਪੁੱਛਤਾਛ ਕੀਤੀ ਗਈ ਪੁਲਿਸ ਵੱਲੋਂ, ਤਾਂ ਉਹਨਾਂ ਨੇ ਦੱਸਿਆ ਕਿ ਇਹ ਦਿਮਾਗੀ ਤੌਰ ਤੇ ਅਪਸੈਟ ਹੈ, ਬਹੁਤ ਜ਼ਿਆਦਾ ਜਿਹੜਾ ਨਸ਼ਾ ਕਰਦਾ ਹੈ। ਤਾਂ ਵਧੇਰੀ ਜਾਣਕਾਰੀ ਇਹੀ ਸੀ ਵੀ ਇਸ ਰੋਡ ਦੇ ਉੱਪਰ ਮੈਂ ਖੜਾ ਜਿੱਥੇ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਸਤਿ ਸ੍ਰੀ ਅਕਾਲ, ਨਮਸਕਾਰ, ਫਿਰ ਮਿਲਾਂਗੇ ਇੱਕ ਤਾਜ਼ਾ ਐਸੀ ਰਿਪੋਰਟ ਦੇ ਨਾਲ। ਅਲਰਟ ਰਹੋ। ਇਹੀ।